ਫਗਵਾੜੇ ਰਾਤ ਵੇਦ ਵੀ ਹੋਈ ਆ 2-3 ਵਜੇ ਜਿਹੜਾ ਨਿਹੰਗ ਮੰਗੂ ਮੱਠ ਅਨੇ ਗੱਡੀ ਚੜਿਆ ਬੰਦੇ ਨੂੰ ਅਨੇ ਗੱਡੀ ਚੜਿਆ ਬੰਦੇ ਨੂੰ ਹੁਣ ਤੁਸੀਂ ਇਹ ਦੱਸੋ ਵੀ ਇਹ ਸਹੀ ਆ ਜਾਂ ਗਲਤ ਅਸੀਂ ਆਹੀ ਗੱਲਾਂ ਹੁਣ ਮੇਰੇ ਕੋਲ ਵੀਡੀਓ ਪਈ ਆ ਮੈਂ ਵੀਚੇ ਵੀਡੀਓ ਪਾ ਦਿੰਦਾ ਫਿਰ ਪ੍ਰਸ਼ਾਸਨ ਸਾਡੇ ਤੇ ਕਾਰਵਾਈ ਕਰਦਾ ਠੀਕ ਆ ਤੁਸੀਂ ਸਮਾਜ ਚਾਹ ਕਰਦੇ ਹੋ ਕਰਦੇ ਆ ਤਾਂ ਕਰਦੇ ਹੋ ਤਾਂ ਕਰਦੇ ਆ ਅਮਰੀਕਾ ਦੇ ਕੋਲ ਬੈਠੇ ਮੈਂ ਵੀਡੀਓ ਦਿਖਾਈਏ ਬੰਦਾ ਮਾਰ ਰਿਹਾ ਹੋਇਆ ਸਾਰਾ ਕੁਝ ਮੰਨਦਾ ਵੀ ਹਾਂ ਮੈਂ ਬੇਦਵੀ ਕਰਨਾ ਆਇਆ ਸੀਗਾ ਮਤਲਬ ਕੀ ਬੋਲਦਾ ਵਧੀਆ ਕਮ ਕੀ ਬੋਲਦਾ ਸੀ ਇੱਕਮ ਤੈਨੂੰ ਵੀਡੀਓ ਦਿਖਾਈ ਹੈ ਨਾ ਫਗਵਾੜੇ ਫਗਵਾੜੇ ਅਸੀਂ ਫੜ ਕੇ ਦਿੱਤਾ ਐਦਾਂ ਹੀ ਉਹ ਮੰਨਦਾ ਸੀ ਵੀ ਮੈਂ ਗੁਟਕਾ ਸਾਹਿਬ ਦੇ ਅੰਗ ਪਾੜੇ ਆ ਜਪਜੀ ਸਾਹਿਬ ਦੇ ਅਸੀਂ ਫੜ ਕੇ ਪੁਲਿਸ ਨੂੰ ਦਿੱਤਾ ਤਾਂ ਵੀ ਸਾਡੇ ਤੇ 5 ਧਰਾਵਾਂ ਲਾ ਕੇ ਪਰਚਾ ਦਰਜ ਕੀਤਾ ਜੀ ਚੋ ਚਾਰ ਤਰੀਕ ਦੀ ਇਹ ਗੱਲ ਹੈ ਅੱਜ ਹਜੇ ਦੂਜੀ ਚਾਰ ਇੱਕ ਮਹੀਨਾ ਨਹੀਂ ਹਜੇ ਇੱਕ ਮਹੀਨਾ ਪਿਆ ਮਾਸਾ ਹੀ ਵਿੱਚ ਆ ਦੂਜੀ ਹੋ ਗਈ ਪੰਜ ਪੰਜ 4 4000 ਰੁਪਏ ਦੇ ਕੇ ਗੁਰੂ ਘਰਾਂ 'ਚ ਭੇਜੀ ਜਾਂਦੇ ਨੇ ਵੀ ਜਾ ਕੇ ਅੰਗਪਾੜ ਦੁਆ ਕਰ ਦੋ ਕਰ ਦੋ ਤੁਹਾਨੂੰ ਥਾਣੇ 'ਚ ਜਲੀਲ ਕੀਤਾ ਜਾਂਦਾ ਬਹੁਤ ਬੋਲਣ ਨੂੰ ਅਹੀ ਰੋਕਦੇ ਆ ਥਾਣੇ ਉੱਚ ਜਲੀਲ ਕੀਤਾ ਜਾਂਦਾ ਆ ਕਰਦਾਂਗੇ ਉਹ ਕਰਦਾਂਗੇ ਕੋਈ ਨਹੀਂ ਕਰਦਾ ਨਾਲ ਆ ਸਹੀ ਕੀਤਾ ਪਤਾ ਨਹੀਂ ਹੁਣ ਵਧੀਆ ਆਪਾਂ ਨੂੰ ਕੀ ਲੋੜ ਐ ਅਮੈਨੂੰ 20 ਮਿੰਟ ਹੋ ਗਏ ਵੀਡੀਓ ਆਈ ਹੋਈ ਨੂੰ ਮੰਗੂ ਮੱਠ ਨੇ ਮਾਰ ਕੇ ਉਹ ਥੱਲੇ ਸਿੱਟਿਆ ਸਹੀ ਕਿਹਾ ਮੈਂ ਉਹਨੂੰ ਵਧੀਆ ਨਹੀਂ ਸਮਝਦਾ ਸੀਗਾ ਵੀ ਨਹੀਂ ਇਹ ਤਾਂ ਇਦਾਂ ਇਦਾਂ ਕਰਦਾ ਉਹ ਅੱਜ ਉਹਨੇ ਸਹੀ ਕੀਤਾ ਅਸੀਂ ਵੀ ਉਹਦਾਂ ਕਰ ਦਿੰਦੇ ਤਾਂ ਸਹੀ ਰਹਿੰਦੇ ਕੋਈ ਕਾਰਵਾਈ ਨਾ ਹੁੰਦੀ ਅੱਜ ਜਦੋਂ ਜਮਾਨਤ ਤੇ ਆਏ ਸਾਨੂੰ ਇੰਨਾ ਫੀਲ ਹੁੰਦਾ ਵੀ ਸਾਡੇ ਤੇ ਚੋਰੀ ਦਾ ਗੁੰਡਾਗਰਦੀ ਦਾ ਘਰੇ ਵੜ ਕੇ ਅੰਗ ਪਾੜਨ ਦਾ ਹਣ ਅੰਗ ਇਕੱਠੇ ਕਰਨ ਦਾ ਜੇ ਕਿਸੇ ਨੇ ਅੰਗ ਅੰਦਰ ਸਿੱਟੇ ਹੋਏ ਨੇ ਹੁਣ ਮੈਂ ਇੱਥੇ ਬੇਦਵੀ ਕਰਦਾ ਚੱਪਲ ਰੱਖੀ ਫਿਰਦਾ ਅੰਗ ਚੱਕਣ ਤਾਂ ਅੰਦਰ ਹੀ ਆਉਂਗੇ ਨਾ ਕੋਈ ਖੜਿਆ ਬਾਜ ਕੋਈ ਨਹੀਂ ਖੜਿਆ ਸਾਰਾ ਸੈਣਾ ਪੈਂਦਾ ਪਰਿਵਾਰ ਨੂੰ ਇਹਨਾਂ ਨੇ ਸਹੀ ਕੀਤਾ ਮੈਂ ਤਾਂ ਕਹਿੰਦਾ ਵਧੀਆ ਕੀਤਾ ਯਾਰ ਆ ਵੀਡੀਓ ਪਈ ਹੈ ਮੇਰੇ ਕੋਲ ਨਹੀਂ ਨਹੀਂ ਮੈਂ ਨਹੀਂ ਗੁੱਜਰ ਸਾਹਿਬ ਡਰਦਾ ਡੁਰਦਾ ਜੇ ਡਰਦਾ ਹੁੰਦਾ ਤਾਂ ਇਹੋ ਜੇ ਕੰਮ ਨਾ ਕਰਦਾ ਇੱਕ ਤਾਂ ਹੋਰ ਚੀਜ਼ ਚੱਲ ਰਹੀ ਆ ਮਤਲਬ ਕਾਰਵਾਈ ਬਾਣ ਲੱਗੇ ਹੋਏ ਆ ਇੱਕ ਤਾਂ ਹੋਰ ਚੀਜ਼ ਚੱਲ ਰਹੀ ਆ ਜਿਹੜੀ ਸਾਰੇ ਪੰਜਾਬ ਉਹ ਚੀਜ਼ ਪਿੱਛੇ ਘੁੰਮਦਾ ਫਿਰਦਾ ਨਾ ਸ਼ਾਇਦ ਗੁਰੂ ਮਹਾਰਾਜ ਕਿਰਪਾ ਕਰਨ ਵੀ ਤਿੰਨ ਚਾਰ ਘੰਟਿਆਂ ਨੂੰ ਸਾਡੇ ਹੱਥ ਲੱਗ ਜਵੇ ਯਾਰ ਦਾਬੇ ਦੇ ਦੋਬ ਦੇ ਵਾਲੀ ਗੱਲ ਨਹੀਂ ਵੀਰੇ ਦੇਖ ਮੈਂ ਤਾਂ ਸਿੱਧਾ ਨਾਮ ਲਵਾਂ ਹੁਣ ਸਿੱਧਾ ਨਾਮ ਲਵਾਂ ਐਸਜੀਪੀਸੀ ਖੜੀ ਆ ਆਪਣੇ ਪਿੱਛੇ ਆ ਕੇ ਕੋਈ ਨਹੀਂ ਖੜਿਆ ਐਸਜੀਪੀਸੀ ਖੜੀ ਆ ਕੇ ਪਿੱਛੇ ਡਰ ਦੇ ਡਰ ਦੇ ਨੀ ਜਸਵਿੰਦਰ ਵੀਰੇ ਮੈਂ ਤਾਂ ਇਹ ਗੱਲ ਕਹਿਣਾ ਵੀ ਐਸਜੀਪੀਸੀ ਖੜੀ ਆ ਕੇ ਸਿਰਮੌਰ ਸੰਸਥਾ ਆਪਣੀ ਜੇ ਐਸਜੀਪੀਸੀ ਅੰਗਲੈਂਡ ਆਏ ਸੀ ਕਿ ਇਹ ਤੇ ਦੂਜੇ ਦਿਨ ਉੱਥੇ ਆਂਦੇ ਇੱਕ ਵੀ ਮੈਨੂੰ ਫੋਨ ਨਹੀਂ ਕੀਤਾ ਗਿਆ ਉਹਨਾਂ ਦਾ ਇੱਕ ਵੀ ਫੋਨ ਨਹੀਂ ਕੀਤਾ ਗਿਆ ਵੀ ਹਾਂ ਬਈ ਕੋਈ ਗੱਲਬਾਤ ਹੈਗੀ ਹੈ ਕੋਈ ਚਾਹੀਦਾ ਕੁਝ ਜਾਂ ਕਿਸੇ ਨੂੰ ਜੇ ਐਡੀ ਵੱਡੀ ਸੰਸਥਾ ਵੈ ਉਦੋਂ-ਉਦੋਂ 10-20 ਬੰਦੇ ਆਏ ਖੜੇ ਨਾਲ ਹਨਾ ਹੁਣ ਅਸੀਂ ਵੀਡੀਓ ਪਾ ਕੇ ਕਹਿੰਦੇ ਵੀ ਅਸੀਂ ਵੀਡੀਓ ਪਾ ਕੇ ਕਹਿੰਦੇ ਵੀ ਤੁਸੀਂ ਆਓ ਬਾਈ ਸਾਡੀ ਹੈਲਪ ਕਰੋ ਫਿਰ ਤਾਂ ਤਰਲੇ ਕੱਢਣ ਦਾ ਕੰਮ ਹੋ ਗਿਆ ਵੀ ਬਾਈ ਜੀ ਆਓ ਮਹਾਰਾਏ ਨੇ ਨੇ ਤੁਹਾਨੂੰ ਉਹਦੇ ਬਖਸ਼ੇ ਹੋਏ ਨੇ ਠੀਕ ਆ ਬੰਦਾ ਵੀਡੀਓ 'ਚ ਮੰਨਦਾ ਵੀ ਬੰਦਾ ਜਿਹੜੀ ਸਾਡੀ ਵਾਲੀ ਵੀਡੀਓ ਸੀ ਉਹਦੇ 'ਚ ਆਪ ਸ਼ਰਿਆਮ ਮੰਨਦਾ ਵੀ ਹਾਂ ਮੈਂ ਗੁਰੂ ਸਾਹਿਬ ਦੇ ਅੰਗ ਪੜਿਆ 10 ਸਾਲ ਹੋ ਗਏ ਮੈਨੂੰ ਕੁਝ ਨਹੀਂ ਮਿਲਿਆ ਸੀਗਾ ਉਤੋਂ ਤਾ ਕਰਕੇ ਮੈਂ ਅੰਗ ਪਾੜਤੇ ਐਲਜੀਪੀਸੀ ਨੂੰ ਨਹੀਂ ਇਹ ਗੱਲ ਸੁਣੀ ਸੀ ਯਾਰ ਤੁਸੀਂ ਵੀ ਕਰਵਾ ਲਿਓ ਯਾਰ ਇੱਕ ਪਰਚਾ ਹੋਰ ਕਰਵਾ ਲਿਓ ਮੈਂ ਬਹੁਤ ਕਹਿਣਾ ਵੀ ਨਹੀਂ ਮੈਂ ਬੋਲਣਾ ਇਦਾਂ ਨਹੀਂ ਕਰਨਾ ਕਰ ਦੇ ਦੋ ਕੀ ਹੁੰਦੇ ਨੇ ਯਾਰ ਦੋਸਤ ਦੁਖੀ ਹੁੰਦੇ ਨੇ ਪਰ ਜਿਹੜੀਆਂ ਗੱਲਾਂ ਦਿਲ ਚ ਨੇ ਉਹ ਤਾਂ ਹੈਗੀਆਂ ਹੀ ਨੇ ਨਾ ਐਲਜੀਪੀਸੀ ਨੂੰ ਨਹੀਂ ਦਿਖਿਆ ਵੀ ਹਾਂ ਇੱਕ ਬੰਦੇ 29 30 ਸਾਲ ਦੇ ਮੁੰਡੇ ਨੇ ਅੱਗੇ ਲਾ ਕੇ ਕੰਮ ਕੀਤਾ ਵਾ ਕ੍ਰੈਡਿਟ ਹੀ ਲੈਣਾ ਵਾ ਗੁਰੂ ਸਾਹਿਬ ਦੀ ਬੇਦਬੀ ਤੇ ਵੀ ਕ੍ਰੈਡਿਟ ਲੈਣਾ ਨੇ ਗਮ ਗਮ ਮੱਠ ਨੇ ਵਧੀਆ ਕੀਤਾ ਵੀਰੇ ਵਧੀਆ ਕੀਤਾ ਮਾਰਤਾ ਨਾ ਬਹੁਤ ਵਧੀਆ ਕੀਤਾ ਉਹ ਆਪ ਮੰਨਦਾ ਨਾ ਮੇਰੇ ਕੋਲ ਵੀਡੀਓ ਪਈ ਹੈ ਹੁਣ ਜੇ ਮੈਂ ਨੈਟ ਤੇ ਪਾਉਂਦਾ ਤਾਂ ਉਹ ਚੀਜ਼ ਆ ਜਾਂਦੀ ਬਲਾਰ ਆ ਜਾਂਦਾ ਉਹਦੇ ਵਿੱਚ ਖੂਨ ਖਾਨ ਹੈਗਾ ਹਨਾ ਅਸੀਂ ਤਾਂ ਵੀਰੇ ਕੁਝ ਨਹੀਂ ਗਲਤ ਕੀਤਾ ਸਗੋਂ ਅਸੀਂ ਮਾਫੀ ਨਹੀਂ ਮੰਗੀ ਤਾਂ ਕਰਕੇ ਸਾਡੇ ਤੇ ਪਰਚਾ ਹੋਇਆ ਕੋਈ ਗੱਲ ਨਹੀਂ ਜੋ ਪਰਚਾ ਹੋਇਆ ਡੀਡੀਆਰ ਹੋਇਆ ਪੰਜ ਪੰਜ ਤਰ੍ਹਾਂ ਲਾ ਕੇ ਜੋ ਵੀ ਕੀਤਾ ਗਿਆ ਜਲੀਲ ਕੀਤਾ ਗਿਆ ਉਹ ਚੀਜ਼ ਦਾ ਕੋਈ ਪ੍ਰਾਈਸਲੈਸ ਹੀ ਨਹੀਂ ਹੈਗੀ ਨਾ ਮੈਂ ਬੜੀ ਮੈਂ ਕਦੇ ਨਸ਼ਾ ਵੇਚਿਆ ਨਾ ਮੈਂ ਕਦੀ ਕਿਸੇ ਨੂੰ ਮਤਲਬ ਲਾਇਆ ਮੈਂ ਸਗੋਂ ਹਟਾਈ ਨੇ ਜਿੰਨੇ ਮੁੰਡੇ ਮੇਰੇ ਤੋਂ ਹਟੇ ਨੇ ਮੈਂ ਹਟਾਈ ਨੇ ਫਿਰ ਤੁਹਾਨੂੰ ਅੱਧਾ ਅੱਧਾ ਹਫਤੇ ਦੇ 4 ਦਿਨ ਥਾਣੇ ਕਢਾ ਲੈਂਦੇ ਨੇ ਯਾਰ ਕਦੀ ਤਰੀਕਾ ਕਦੇ ਥਾਣੇ ਬਸ ਆਹੀ ਕੋਈ ਛੀ ਹੈ ਹਜੇ ਤਾਂ ਸਹੀ ਕੰਮ ਕਰਕੇ ਹੁੰਦਾ ਨੇ ਸਹੀ ਕੀਤਾ ਮੈਂ ਤਾਂ ਫਿਰ ਇਹ ਗੱਲ ਕਹਿਣਾ ਵੀ ਆਨ ਮੌਕੇ ਤੇ ਕੀਤਾ ਚਲੋ ਵਧੀਆ ਸਹੀ ਕੀਤਾ ਜੇ ਫੜ ਕੇ ਪੁਲਿਸ ਨੂੰ ਦਿੰਨੇ ਆ ਪੁਲਿਸ ਸਾਡੇ ਤੇ ਹੀ ਪਰਚਾ ਕਰ ਦਿੰਦੀ ਹੈ ਨਹੀਂ ਨਹੀਂ ਵੀਰੇ ਆਪਾਂ ਤਾਂ ਆਪਣੇ ਕੰਮਾਂ 'ਵਾਲ ਧਿਆਨ ਦਿੰਨੇ ਆ ਹੁਣ ਜੇ ਗੁਰੂ ਸਾਹਿਬ ਦੀ ਬੇਦਵੀ ਹੋ ਜੇ ਉੱਥੇ ਤਾਂ ਜਾਣਾ ਹੀ ਹੈ ਨਾ ਆਪਾਂ ਫਿਰ ਕੀ ਰਹਿ ਗਿਆ ਆਪਣੇ ਪੱਲੇ ਬਸ ਇਹੀ ਹੈ ਵੀ ਆਪਣਿਆਂ ਨੂੰ ਦਬਾਉਣ ਲੱਗੇ ਹੋਏ ਨੇ ਆਪਣੀ ਕੌਮ ਨੂੰ ਦਬਾਉਣ ਲੱਗੇ ਹੋਏ ਨੇ ਫਿਰ ਅਸੀਂ ਵੀ ਹੁਣ ਆ ਗੱਲਾਂ ਕਰਨੀਆਂ ਸ਼ੁਰੂ ਕਰਦੀ ਅਸੀਂ ਸਾਂਝੀ ਬਾਤ ਤਾਂ ਦਿੰਨੇ ਆ ਵੀ ਨਹੀਂ ਅਸੀਂ ਆਪਾਂ ਇਕੱਠੇ ਆਏ ਇਕੱਠੇ ਆ ਏਦਾਂ ਇਕੱਠੇ ਆ ਫਗਵਾੜੇ ਬੇਦਵੀ ਹੋਈ ਹੈ ਮਾਰਤਾ ਅਗਲੇ ਨੇ ਬਸ ਆਪਾਂ ਪ੍ਰਧਾਨ ਗਿਆ ਪਿੱਛੇ ਲੜੀ ਜੋ ਗੁਰਦੁਆਰੇ ਦੀਆਂ ਵੀ ਪਹਿਲਾਂ 3 ਦਿਨ ਤੂੰ ਤਿੰਨ ਸਾਲ ਤੂੰ ਰਿਹਾ ਹੁਣ ਮੈਂ ਧੱਕੇ ਨਾਲ ਮੈਂ ਲੈਣੀ ਐ ਬਸ ਇਸੇ ਇਸੇ ਲੈਵਲ 'ਚ ਖੜੇ ਰਿਓ ਕਰਦੇ ਬੈਠੇ ਉਹ ਵੀ ਸੋਚਦੇ ਨੇ ਵੀ ਕੀ ਜ਼ਿੰਦਗੀ ਕਿੱਧਰ ਨੂੰ ਚੱਲ ਗਈ ਕੀ ਹੋਇਆ ਕੀ ਨਹੀਂ ਹੋਇਆ ਕੋਈ ਨਹੀਂ ਵੀਰੇ ਖੜਦਾ ਮੈਂ ਕਿਸੇ ਨੂੰ ਨਹੀਂ ਕਹਿੰਦਾ ਮੈਂ ਫੇਸਬੁੱਕ ਨੂੰ ਨਹੀਂ ਕਹਿੰਦਾ ਮੈਂ ਸਿੱਧਾ ਨਾਮ ਲੈਣਾ ਐ ਐਸਜੀਬੀਸੀ ਦਾ ਠੀਕ ਆ ਸੈ ਐਸਜੀਬੀਸੀ ਦਾ ਨਾਮ ਲੈਣਾ ਉਹਨਾਂ ਨੂੰ ਨੇ ਦੇਖਿਆ ਵੀ ਬੇਦਵੀ ਹੋਈ ਐ ਗੁਰੂ ਸਾਹਿਬ ਤਾਂ ਸਾਰਿਆਂ ਦੇ ਸਾਝੇ ਹੀ ਨੇ ਮੈਂ ਕੋਈ ਆਪਣੇ ਪਰਸਨਲ ਮੁੱਦੇ ਤੇ ਉਹਨਾਂ ਨੂੰ ਕਿਹਾ ਜਾਂ ਮੈਂ ਫੋਨ ਕਰਕੇ ਮੈਂ ਤਾਂ ਕਰਾਂ ਵੀ ਬਾਈ ਜੀ ਆਜੋ ਮੇਰੇ ਤੇ ਪਰਚਾ ਕਰਨ ਲੱਗੇ ਨੇ ਹਾਲਾਂਕਿ ਮੈਂ ਸਾਬਤ ਕਰ ਦੂ ਮੈਂ ਇੱਕ ਵਾਰੀ ਫੋਨ ਵੀ ਕੀਤਾ ਤੇ ਮੈਨੂੰ ਤੰਗ ਪ੍ਰੇਸ਼ਾਨ ਕਰ ਰਹੇ ਨੇ ਨਹੀਂ ਅਗਲੇ ਨੇ ਸੁਣੀ ਕੋਈ ਨਹੀਂ ਆਂਦਾ ਵੀਰੇ ਪਿੱਛੇ ਬਿਲਕੁਲ ਪਰ ਆ ਸਹੀ ਕੀਤਾ ਜੋ ਉਹਨੇ ਕੀਤਾ ਸਾਨੂੰ ਵੀ ਐਵੇਂ ਹੀ ਕਰਨਾ ਚਾਹੀਦਾ ਸੀਗਾ ਮਾਰ ਹੀ ਦੇਣਾ ਚਾਹੀਦਾ ਸੀ ਜਦੋਂ ਜਮਾਨਤ ਤੇ ਸਾਡੇ ਸਾਹਮਣੇ ਘੁੰਮਦਾ ਜਿਹੜਾ ਬੰਦਾ ਸਾਡੇ ਸਾਹਮਣੇ ਮੰਨਿਆ ਆਵੇ ਵੀ ਹਾਂ ਤੇਰੀ ਤੇ ਪਿਓ ਦੀ ਦਾੜੀ ਪਾੜੀ ਵੀ ਆ ਉੱਤੇ ਜੁੱਤੀ ਵੀ ਰੱਖੀ ਆ ਮੈਂ ਤਾਂ ਕਹਿੰਨਾ ਫਿਰ ਤਾਂ ਅਸੀਂ ਜਿਹੇ ਜੇ ਆਏ ਜ਼ਿੰਦਗੀ 'ਚ ਨਾ ਆਏ ਠੀਕ ਆ ਆ ਮੇਰਾ ਸਾਰਾ ਪਰਿਵਾਰ ਹੀ ਵਿੱਚ ਦੇਖਦਾ ਇਹ ਫੇਰ ਮੈਨੂੰ ਕਹਿਣਗੇ ਇਦਾਂ ਨਾ ਕਰਨ ਜੇ ਆਪਣੇ ਪਿਓ ਦੀ ਦਾੜੀ ਨੂੰ ਕੋਈ ਹੱਥ ਪਾ ਗਿਆ ਗੁਰੂ ਸਾਹਿਬ ਦੇ ਅੰਗ ਪਾੜ ਕੇ ਜਰਜੀ ਸਾਹਿਬ ਦੇ ਅੰਗ ਪਾੜ ਕੇ ਹੀ ਸਿੱਟ ਕੇ ਉਦੋਂ ਤੇ ਜੁੱਤੀ ਰੱਖ ਲਈ ਉਹਦੀ ਵੀਡੀਓ ਵੀ ਦੇਤੀ ਪ੍ਰਸ਼ਾਸਨ ਨੂੰ ਜਿਹਨੂੰ ਚਾਹੀਦੀ ਉਹ ਲੈ ਲਵੇ ਮੇਰੇ ਤੋਂ ਉਹ ਤੇ ਘਰ ਦੀ ਵੀਡੀਓ ਹੈ ਬੰਦੇ ਕਹਿੰਦੇ ਵੀਡੀਓ ਨਹੀਂ ਯਾਰ ਮੇਰਾ ਦਾ ਕਮਰਾ ਹੈ ਇੱਥੇ ਕੌਣ ਅੰਗ ਪਾੜ ਕੇ ਸਿੱਟ ਜੂ ਯਾਰ ਕਿਸੇ ਦੀ ਜ਼ੋਰਤ ਹੈਗੀ ਆ ਚਾਹੇ ਮੇਰੀ ਬਗਵੰਦੀਆਂ ਨਾਲ ਦੁਸ਼ਮਣੀ ਹੋਵੇ ਜੋ ਮਰਜ਼ੀ ਹੋਵੇ ਯਾਰ ਕੋਈ ਸਿੱਟ ਦੂਗਾ ਯਾਰ ਤੁਸੀਂ ਵੀ ਯਾਰ ਮਲਾਜਮ ਹੋ ਬਾਈ ਬਣ ਕੇ ਤੁਸੀਂ ਵੀ ਹੱਥ ਜੋੜ ਕੇ ਬੇਨਤੀਓ ਤੁਸੀਂ ਵੀ ਤਾਂ ਦੇਖੋ ਯਾਰ ਪੰਜਾਬ ਪੁਲਿਸ ਦੇ ਉਹਦੇ ਤੇ ਲਿਖਿਆ ਦੇਸ਼ ਦੇਸ਼ਵਾਦ ਪਰਮੋਹੇ ਆ ਸ਼ੁਭ ਕਰਮਨ ਤੇ ਕਬੂ ਨ ਡਰੋ ਉਹ ਗੁਰੂ ਗ੍ਰੰਥ ਸਾਹਿਬ ਤੋਂ ਅੰਗ ਚੋਂ ਪੰਗਤੀਆਂ ਲਈਆਂ ਹੋਈਆਂ ਨੇ ਅਸੀਂ ਉਹਦੇ ਪਿੱਛੇ ਕੜਿਆ ਸਾਡੇ ਤੇ ਤਾਂ ਵੀ ਪਰਚ ਉਹਨੇ ਮੰਗੂ ਮੰਗੂ ਮੱਠ ਨੇ ਠੀਕ ਕੀਤਾ ਫਗਵਾੜੇ ਜੋ ਕੀਤਾ ਮੈਂ ਤਾਂ ਕਹਿੰਦਾ ਹੁਣ ਸਹੀ ਆ ਫਿਰ ਤਾਂ ਇਦਾਂ ਹੀ ਹੋਣਾ ਚਾਹੀਦਾ ਠੀਕ ਆ ਜ਼ਿੰਦਗੀ ਲੇਖੇ ਲੱਗੀ ਵਧੀਆ ਗੱਲ ਕੀਤੀ ਅਸੀਂ ਉੱਥੋਂ ਲਿਆ ਕੇ ਉਹ ਝੋਟੇ ਜਿਹੇ ਦੇ ਇੱਕ ਛਰੀਟ ਤੱਕ ਵੀ ਨਹੀਂ ਆਈ ਹੈਗੀ ਕੁਝ ਵੀ ਨਹੀਂ ਹੋਇਆ ਤਾਂ ਵੀ ਸਾਡੇ 5 ਜਾਣੇ ਤੇ ਇਹਨਾਂ ਨੇ ਪਰਚਾ ਕਰਤਾ ਜਦੋਂ ਥਾਣੇ ਬਿਠਾ ਗਏ ਹੱਥ ਕਾਲੀ ਕਰ ਦਿੱਤੇ ਗਏ ਨਾ ਜਦੋਂ ਚਾੜਿਆ ਉਹਦੇ ਤੇ ਉਹਦੋਂ ਸਾਨੂੰ ਇੰਨੀ ਕੁ ਸ਼ਰਮ ਆਈ ਮੈਂ ਕਹਿੰਦਾ ਤੂੰ ਸੋਚ ਵੀ ਨਹੀਂ ਸਕਦਾ ਵੀ ਹਾਂ ਯਾਰ ਅਸੀਂ ਇਹ ਗੱਲ ਕਰਕੇ ਸੇਵਾ ਕਰਦੇ ਇਹ ਕੰਮ ਕਰਕੇ ਨਸ਼ਿਆਂ ਚੋਂ ਨਿਕਲੇ ਆਂ ਇਹ ਕਰਕੇ ਲੋਕਾਂ ਦੇ ਘਰਾਂ ਜਾਂ ਰਾਸ਼ਨ ਵੰਡਣ ਜਾਂਦੇ ਆ ਆਪਣੀ ਕਮਾਈ ਚੋਂ ਕੱਢ ਕੇ ਆ ਮੇਰੇ ਨਾਲ ਲੱਖਾਂ ਬੰਦੇ ਜੁੜੇ ਹੋਏ ਨੇ ਇੱਕ ਬੰਦਾ ਇੱਕ ਵਾਰ ਉਂਗਲ ਹੜੀ ਕਰਕੇ ਕਹਦੇ ਮੈਂ ਕਦੀ ਕਿਸੇ ਤੋਂ ਪੈਸੇ ਮੰਗੇ ਹੋਣ ਕਦੀ ਵੀ ਜਿਨੇ ਜਿਹੜੇ ਦੇਤੇ ਦੇਤੇ ਆਪਣੀ ਮਰਜ਼ੀ ਨਾਲ ਰੱਖ ਗਿਆ ਰੱਖ ਗਿਆ ਇੱਕ ਬੰਦਾ ਸਾਫ਼ ਧਖੜ ਕੇ ਗੱਲ ਕਹਦੇ ਵਿਹਾਨੀ ਨੇ ਮੈਨੂੰ ਫੋਨ ਕੀਤਾ ਸੀ ਵੀ ਮੈਂ ਰਾਸ਼ਨ ਦੇ ਪਿੱਛੇ ਦਵਾਈਆਂ ਪਿੱਛੇ ਜਾਂ ਕਿਸੇ ਪਿੱਛੇ ਮੈਂ ਪੈਸੇ ਮੰਗੇ ਆ ਕਿਸੇ ਤੋਂ ਵੀ ਇੱਕ ਬੰਦਾ ਸਾਫ਼ ਕਰ ਦਵੇ ਮੈਂ ਫੇਸਬੁੱਕ ਚਲਾਣੀ ਬੰਦ ਕਰ ਦਾਂਗਾ ਜਿਨ੍ਹਾਂ ਨਾਲ ਬੀਤਦੀਆਂ ਨਾ ਬਈ ਉਹਨਾਂ ਨੂੰ ਫਿਰ ਪਤਾ ਲੱਗਦਾ ਵੀ ਕੀ ਹਾਲ ਹੁੰਦਾ ਜਦੋਂ ਜਿਨ੍ਹਾਂ ਨਾਲ ਬੀਤਦੀ ਹੈ ਜਦੋਂ ਤੁਹਾਡੇ ਨਾਲ ਮਤਲਬ ਕਹਿਣ ਦਾ ਵੀ ਜਦੋਂ ਜਦੋਂ ਮਤਲਬ ਤੁਹਾਡੇ ਨਾਲ ਨਿਕਲਦੀ ਹੈ ਨਾ ਪੰਕਜ ਕੀ ਕਹਿਣਾ ਅੱਤ ਵੀ ਬੜੀ ਚੁੱਕੀ ਸੀ ਫੁਕਰੀ ਨਿਕਲ ਗਈ ਨਾ ਹੁਣ ਬਾਹਰ ਅਚਾ ਇਹਦੇ ਨਾਲ ਨਿਕਲਦੀ ਹੈ ਤੂੰ ਹੁਣ ਸਾਡੇ ਗੁਰੂ ਸਾਹਿਬ ਨੂੰ ਆ ਜੀ ਜੰਗਾ ਹੈਗਾ ਅਸੀਂ ਆਪਣੇ ਮੁੱਦੇ ਲਈ ਬੋਲ ਰਹੇ ਹਾਂ ਜਨੀਰ ਸਾਹਿਬ ਤੁਹਾਨੂੰ ਆ ਤੁਹਾਡਾ ਗੱਲ ਇਹ ਆ ਵੀ ਫੀਲ ਹੁੰਦਾ ਵੀ ਜਦੋਂ ਇੱਕ ਬੰਦਿਆ ਕੋਲ ਉਹਦੇ ਦਿੱਤੇ ਹੁਣ ਗੱਡੀਆਂ ਗੁਰੂ ਸਾਹਿਬ ਨੇ ਦਿੱਤੀਆਂ ਹੋਣ ਐਨਾ ਐਨਾ ਧਾਮ-ਯਾਬ ਲੈ ਕੇ ਤੁਸੀਂ ਤੁਰਦੇ ਹੋ ਤੇ ਤੁਸੀਂ ਆਪਣੇ ਗੁਰੂ ਪਿੱਛੇ ਨਾ ਖੜੋ ਯਾਰ ਤੁਹਾਨੂੰ ਸਾਰੇ ਹਲਕੇ-ਹਲਕੇ ਦਿੱਤੇ ਹੋਏ ਨੇ ਠੀਕ ਆ ਹੋਂ ਕੰਮ ਤੇ ਜਿੱਲਾ ਮੇਰੇ ਦਿਲ ਇਹ ਨਹੀਂ ਕੀਤਾ ਹੈਗਾ ਦੱਸ ਕੀ ਜਾ ਕੇ ਲਾਈਵ ਹੋ ਕੇ ਬੂਟ ਵੇਚੀਏ ਉਹ ਸਾਡੀ ਮਜਬੂਰੀ ਹੈ ਸਾਨੂੰ ਕਰਨਾ ਪੈਂਦਾ ਅਸੀਂ ਪਿੰਡ 'ਚ ਬੈਠੇ ਆ ਸਾਡੇ ਕੋਲ ਗਾਹ ਕੀ ਤਾਂ ਐਵੇਂ ਆਨਲਾਈਨ ਆ ਸਾਰਾ ਕੁਝ ਸਭ ਨੂੰ ਪਤਾ ਆਪਾਂ ਕੀ ਕੀਤਾ ਕੀ ਨਹੀਂ ਕੀਤਾ ਕਿ ਨਸ਼ਿਆਂ 'ਚੋਂ ਨਿਕਲ ਕੇ ਐਵੇਂ ਦੀ ਜ਼ਿੰਦਗੀ ਕਰੀਏ ਮੇਰੇ ਨਾਲ 17 18 ਮੁੰਡੇ ਮਰ ਗਏ 17 18 ਮੁੰਡੇ ਜਿਹੜੇ ਪੱਤਰਕਾਰ ਕਹਿੰਦੇ ਹੁੰਦੇ ਸੀ ਨਾ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ ਮੈਂ ਕਦੀ ਰਿਕਾਰਡਿੰਗ ਨਹੀਂ ਭਰ ਕੇ ਸਦੀ ਪਾਈ ਵੀ ਬਾਈ ਜੀ ਪਹਿਲਾਂ ਸਾਨੂੰ ਇੰਟਰਵਿਊ ਦੇਣੀ ਆ ਸਾਡੀ ਇੰਟਰਵਿਊ ਦੇਣੀ ਆ ਜਿਹੜੀ ਹਾਸੇ 'ਚ ਵੀਡੀਓ ਵੀ ਬਣਾਈ ਹੋਈ ਨਾ ਦੇਖੋ ਜਦੋਂ ਕਿਸੇ ਨਾਲ ਪਿਆਰ ਹੋ ਜਾਂਦਾ ਹੈ ਮੰਨ ਲਓ ਵੀ ਆਪਾਂ ਘਰ ਵਾਂਗ ਮਾਹੌਲ ਹੋ ਜਾਂਦਾ ਹੈ ਹਨਾ ਪੱਤਰਕਾਰ ਨਾਲ ਚਲੋ ਅਸੀਂ 20 ਗੱਲਾਂ ਕਰਦੇ ਹਾਂ ਕਿਉਂਕਿ 20 ਵਾਰ ਅਗਲਾ ਮਿਲਿਆ ਸਾਨੂੰ ਹਨਾ ਤੇ 20 ਗੱਲਾਂ ਐਂ ਕਰਦੇ ਹਾਂ ਅਗਲੇ ਦੀ ਵੀ ਤੁਹਾਡੇ ਕੋਲ ਰਿਕਾਰਡ ਪਈ ਹੈ ਫਿਰ ਅਸੀਂ ਉਹ ਵੀ ਪਾ ਕੇ ਗਾ ਪਾ ਦੀ ਮਾੜਾ ਚੰਗਾ ਟਾਈਮ ਆਉਂਦਾ ਰਹਿੰਦਾ ਮੈਂ ਦੱਸਿਆ ਵੀ ਹੈ ਬਹੁਤ ਵੱਡੇ ਆਧਾਰੇ ਨੂੰ ਦੱਸਿਆ ਗੱਲ ਵੀ ਬਾਣਾ ਚੰਗਾ ਟਾਈਮ ਆਉਂਦਾ ਰਹਿੰਦਾ ਇਹ ਗੱਲ ਯਾਦ ਰੱਖਿਓ ਜਿੱਦਣ ਸਾਡਾ ਟਾਈਮ ਆਇਆ ਅਸੀਂ ਦੱਸਾਂਗੇ ਤੁਹਾਨੂੰ ਜਰੂਰ ਦੱਸਾਂਗੇ ਨਹੀਂ ਜੇ ਕੋਈ ਪਾਗਲ ਹੈ ਮੇਰੀ ਗੱਲ ਸੁਣੋ ਜੇ ਕੋਈ ਪਾਗਲ ਹੈ ਉਹਨੂੰ ਗੁਰੂ ਘਰ ਹੀ ਦਿਖਦਾ 4 ਸਾਲ ਦੀ ਕੁੜੀ ਦਾ ਬਲਤਕਾਰ ਹੋ ਗਿਆ ਹਨੀ ਬਾਈ ਦੁਨੀਆ ਕਿੱਧਰ ਨੂੰ ਜਾ ਰਹੀ ਹੈ ਮਚਾਨ ਸਾਹਿਬ ਨੇ ਖਬਰ ਕੀਤਾ ਪਰਚਾ ਹੋ ਗਿਆ ਬਾਦ ਤੁਹਾਨੂੰ ਮੈਂ ਕਿਹਾ ਨਾ ਵੀ 2-4 ਘੰਟੇ ਦਿਓ ਮਹਾਰਾਜ ਨੇ ਜੇ ਸੇਵਾ ਲੈਣੀ ਹੋਈ ਉਹ ਵੀ ਲੈ ਲੈਣਗੇ ਚੱਲ ਰਹੀ ਹੈ ਕਾਰਵਾਈ ਬਸ ਅਸੀਂ ਹੁਣ ਵੀਡੀਓ ਪਾ ਕੇ ਅਗਲੇ ਨੂੰ ਭਜਾ ਨਹੀਂ ਸਕਦੇ ਬਾਹੂ ਫੇਰ ਗਿਆ ਮੀਮ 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 ਤਾਂ ਮੇਰੇ 200 ਇੰਟਰਵਿਊ ਪਈਆਂ ਸਾਡੀਆਂ ਜ਼ਰੂਰੀ ਨਹੀਂ ਵੀ ਮੈਨੂੰ ਹਰੇਕ ਵਾਰੀ ਹਾਰ ਹੀ ਪੈਣੀ ਆ ਜੁੱਤੀਆਂ ਵੀ ਪੈਣੀਆਂ ਗਾਲਾਂ ਵੀ ਪੈਣੀਆਂ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਪਰ ਮੈਨੂੰ ਅਫਸੋਸ ਹੁੰਦੇ ਹੋਇਆ ਜਦੋਂ ਗੁਰੂ ਸਾਹਿਬ ਦੇ ਮੁੱਦੇ ਤੇ ਸਾਡੇ ਤੇ ਪਰਚਾ ਹੋਇਆ ਹੁਣ ਜੋ ਆਰਾਮ ਮੰਦਰ ਬਣਿਆ 22 ਤਰੀਕ ਨੂੰ ਅਸੀਂ ਆਪ ਖੁਸ਼ ਆ ਮੈਂ ਆਪ ਪੋਸਟ ਪਾਉਂਗਾ ਬਥੇਰੇ ਬੰਦੇ ਕਹਿਣਗੇ ਵੀ ਅਦਾਂ ਦਾਂ ਲਾਲਿਆਂ ਥੱਲੇ ਲੱਗ ਗਿਆ ਜੋ ਮਰਜ਼ੀ ਕਹੀ ਜਾਣ ਮੈਂ ਆਪ ਪੋਸਟ ਪਾਉਂਗਾ ਜਿਹੜੇ ਕੋ ਰੋਕੋਇਆ ਮੈਂ ਤੋ ਰੋਕ ਲਿਓ ਇਹ ਸਾਡਾ ਭਾਈਚਾਰਾ ਹੈ ਨਹੀਂ ਨਹੀਂ ਭਾਈ ਜੀ ਬੈਨੀਪਾਲ ਸਾਹਿਬ ਫੇਸਬੁੱਕਿਆਂ ਵਿੱਚ ਨਹੀਂ ਲੱਗਦੇ ਹੈਗੇ ਪਰ ਇੱਕ ਗੱਲ ਕਹਿਣਾ ਵੀ ਜਿਨ੍ਹਾਂ ਨੂੰ ਆਉਦੇ ਬਕਸ਼ੇ ਹੋਏ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਇੱਕ ਵੱਡੀ ਧਿਰ ਤੋਂ ਮਤਲਬ ਆਉਦੇ ਲੈ ਕੇ ਤਨਖਾਹਾਂ ਲੈ ਕੇ ਲਗਜ਼ਰੀ ਲਾਈਫ ਲੈ ਕੇ ਉਹ ਵੀ ਸਾਡੇ ਪਿੱਛੇ ਨਹੀਂ ਖੜੇ ਹੈਗੇ ਯਾਰ ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਤੇ ਇਹ ਗੱਲ ਤੇ ਬਲੇਵਿੰਦਰ ਸਿੰਘ ਜੀ ਕੋਈ ਨਹੀਂ ਭਰਾ ਤੁਸੀਂ ਤੁਹਾਨੂੰ ਸਾਰਾ ਧੰਨਵਾਦ ਹੁਣ ਵਧੀਆ ਮਾਰਤਾ ਨਾ ਬਹੁਤ ਵਧੀਆ ਕੀਤਾ ਮੈਂ ਤਾਂ ਕਹਿਣਾ ਵਾ ਬੁਲਾ ਲਿਓ ਕੋਈ ਨਹੀਂ ਇਸ ਤੋਂ ਬਾਅਦ ਵੀ ਇਨਕੁਆਇਰੀ ਕਰ ਲਿਓ ਕੁੱਟ ਲਓ ਜਿਹੜਾ ਦਲੀਲ ਕਰਨਾ ਕਰ ਲਿਓ ਥਾਣੇ 'ਚ ਕੋਈ ਗੱਲ ਨਹੀਂ ਕਹਿ ਰਿਹਾ ਮੈਂ ਵਧੀਆ ਕੀਤਾ ਉਹਨੇ ਮਾਰਤਾ ਵਧੀਆ ਕੀਤਾ ਮੇਰੇ ਕੋਲ ਵੀਡੀਓ ਹੈਗੀ ਵਧੀਆ ਕੀਤਾ ਉਹਨੇ ਬੁਲਾ ਲਿਓ 3 ਵਜੇ ਦਾ ਗੁਰਦੁਆਰੇ ਆਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਫਿਰ ਸਾਨੂੰ ਕਹਿਆ ਜਾਂਦਾ ਤੂੰ ਮੂੰਹ ਬਣਾ ਕੇ ਫੇਸਬੁੱਕ ਤੇ ਜੇ ਹੁਣ ਸਾਡੇ ਅਮੋਸ਼ਨ ਹੀ ਇਦਾਂ ਦੇ ਆ ਤਾਂ ਫਿਰ ਅਸੀਂ ਹੱਸਣ ਲੱਗੇ ਹੱਸ ਕੇ ਵੀਡੀਓ ਪਾਈਏ ਇਦਾਂ ਦੀ ਸਾਨੂੰ ਵੀਰੇ ਮਸ਼ਹੂਰ ਹੋਣ ਦੀ ਕਿ ਲੋੜ ਮਾਰਾ ਨੇ ਕਿਰਪਾ ਕੀਤੀ ਸਾਡੇ ਤੇ ਬਥੇਰੀ ਸੋਨੀਪਰਾ ਤੈਨੂੰ ਪਤਾ ਹੀ ਹੈ ਅਈ ਤਾਂ 35 35 ਜਾਣਿਆਂ ਦਾ ਵਿਰੋਧ ਕੀਤਾ ਸੀ ਜਦੋਂ ਸਾਨੂੰ ਕੋਈ ਜਾਣਦਾ ਵੀ ਨਹੀਂ ਸੀ 3 ਸਾਲ ਪਹਿਲਾਂ 3 ਸਾਲ ਪਹਿਲਾਂ ਤਿੰਨ ਤੋਂ ਚਾਰ ਸਾਲ ਹੋ ਗਏ ਹੋਣੇ 3 ਸਾਲ ਹੋ ਗਏ ਹੋਣੇ ਸੱਚ ਗੱਲ ਹੈ ਵੀ ਸੱਚੀ ਲਾਈਵ ਦਾ ਬਟਨ ਵੀ ਨਹੀਂ ਪਤਾ ਸੀ ਪਰ ਜ਼ੋਰ ਤਾਂ ਸੀ ਵੀ ਇਹ ਗੱਲ ਬੰਦੇ ਧੱਕਾ ਕਰ ਰਹੇ ਨੇ ਅੱਜ ਹਾਲਾਤ ਹੋਰ ਨੇ ਅੱਜ ਇਹਨਾਂ ਦੇ ਖਿਲਾਫਤ ਕਰਨੀ ਹੈ ਪਰ ਯਾਰ ਗੁਰੂ ਸਾਹਿਬ ਦੀ ਵੇਦਵੀ ਪਿੱਛੇ ਦਾ ਇਕੱਠੇ ਹੋ ਜਾ ਕਰੋ ਯਾਰ ਸ਼ਰਮ ਕਰ ਲਓ ਜਿਹੜੇ ਬੰਦੇ ਨੇ ਉਹਦੇ ਤੇ ਵੀ ਸਿਆਸਤ ਕੀਤੀ ਮੈਂ ਤਾਂ ਇਹ ਗੱਲ ਕਹਿਣਾ ਕਰਵਾ ਲਿਓ ਜਿੱਤੇ ਬਿਠਾਉਣਾ ਬਿਠਾ ਲਿਓ ਯਾਰ ਕਰਵਾ ਲਿਓ ਜਿਹੜੀ ਹੋਰ ਕਾਰਵਾਈ ਹੋਈ ਅੱਗੇ ਕਿਹੜਾ ਤੁਸੀਂ ਕੰਮ ਕਰਨ ਜੋ ਕੁ ਛੱਡਦੇ ਆਂ ਵਧੀਆ ਮਾਰਤਾ ਉਹਨੇ ਮੈਂ ਤਾਂ ਇਹ ਗੱਲ ਕਹਿਣਾ ਮੈਂ ਤਾਂ ਫੇਰ ਗੱਲ ਕਹਿਣਾ ਤਾਂ ਪਰਸੋਂ ਹੀ ਲਿਖਿਆ ਸੀ ਕਿ ਕੋਈ ਕੰਟਰੋਵਰਸੀ ਨਹੀਂ ਪੈਣਾ ਜੇ ਨਹੀਂ ਮਾਰਤਾ ਵਧੀਆ ਗੱਲ ਹੈ ਹੁਣ ਅਸੀਂ ਕਿਹਾ ਵੀ ਗਲਤ ਵੀਡੀਓ ਨਹੀਂ ਪਾਉਣੀ ਹੈ ਗਿਆ ਮਤਲਬ ਕਹਿ ਰਿਹਾਦਾ ਵੀ ਗਲਤ ਵੀਡੀਓ ਨਹੀਂ ਪਾਉਣੀ ਕੋਈ ਪੋ ਨੈਗੇਟਿਵ ਨਹੀਂ ਪਾਉਣੀ ਹੈਗੀਆ ਠੀਕ ਹੈ ਇਦਾਂ ਨਹੀਂ ਉਹ ਕੋਈ ਬੰਦੇ ਕੱਢਣ ਲੱਗੇ ਵੀ ਉਹ ਵੀਰੇ ਨੂੰ ਫੜਿਆ ਹੋਇਆ ਤਾਂ ਕਰਕੇ ਉਹਦਾ ਸਾਡਾ ਭਰਾਵ ਹੈ ਚੰਗਾ ਮਾੜਾ ਪੁਲਿਸ ਨੇ ਦੇਖਣਾ ਠੀਕ ਹੈ ਉਹਨਾਂ ਸਾਡਾ ਮਾੜਾ ਟਾਈਮ ਕਢਾਇਆ ਅਸੀਂ ਉਹਦੇ ਨਾਲ ਇੱਕ ਭਰਾ ਦੇ ਤੌਰ ਤੇ ਰਿਸ਼ਤੇ ਦੇ ਤੌਰ ਤੇ ਖੜੇ ਹਾਂ ਔਰ ਖੜੇ ਰਾਵਾਂਗੇ ਸਿੱਧੀ ਗੱਲ ਹੈ ਪੰਜਾਬੀ ਚ ਸਾਡੇ ਤੋਂ ਟਾਈਮ ਦੇ ਕੇ ਹਾਂ ਅੱਜ ਤੋਂ ਬਾਅਦ ਉਹਨੂੰ 20 ਦਿਨ ਬਾਅਦ ਛੱਡ ਦਈਏ 30 ਦਿਨ ਬਾਅਦ ਛੱਡ ਦਈਏ ਉਹ ਸਾਡੀ ਮਰਜ਼ੀ ਹੈ ਪਰ ਅੱਜ ਜਿੱਦ ਤੇ ਮਾਰਾ ਟਾਈਮ ਆਉਂਦਾ ਸੀ ਉਹਦੀ ਫੈਮਿਲੀ ਨਾਲ ਜਾਂ ਉਹਰੇ ਨਾਲ ਖੜਨਾ ਹੋਵੇ ਜੋ ਕਾਰਵਾਈ ਹੈ ਕਾਨੂੰਨ ਨੇ ਕਰਨੀ ਹੈ ਮੇਰੇ ਬੱਸ ਜਿੱਦਾਂ ਮੈਂ ਵੀਡੀਓ ਪਾਈ ਹੈ ਵੀ ਮੈਂ ਕੱਲ ਤੋਂ ਨਹੀਂ ਪਾਉਣੀ ਹੈਗੀਆਂ ਵੀਡੀਓ ਇਦਾਂ ਇਦਾਂ ਬਹੁਤ ਜਾਣੇ ਦੇ ਵੀਰ ਮੈਸੇਜ ਆਏ ਦੂਏ ਦਿਨ ਕੀ ਹੋਇਆ ਮੈਂ ਦੁਕਾਨ ਤੇ ਜਾਂਦਾ ਸੀ ਤੈਨੂੰ ਦੱਸਿਆ ਨਾ ਡੈੱਡ ਬੋਡੀ ਪਈ ਸੀ ਹਨਾ ਦੱਸਿਆ ਨਾ ਤੈਨੂੰ ਗੱਡੀ 'ਚ ਮੇਰੇ ਕੋਲ ਵੀਡੀਓ ਬਣੀ ਪਈ ਆ ਉਹ ਚੀਜ਼ ਦੀ ਠੀਕ ਆ ਇੱਕ ਮੁੰਡਾ ਉਹਦਾ ਬਾਅਦ ਚ ਪਤਾ ਲੱਗਿਆ ਸੀ ਪਹਿਲਾਂ ਆਪਣੇ ਸਰਕਲ 'ਚ ਵੀਡੀਓ ਪਾਈ ਆ ਮੈਂ ਤੁਹਾਨੂੰ ਗੱਲ ਦੱਸਦਾ ਨਾ ਉਸ ਦਿਨ ਕੀ ਹੋਇਆ ਮੈਂ 6 ਕਿਲੋਮੀਟਰ 4 ਕਿਲੋਮੀਟਰ ਤੋਂ ਦੁਆਰੇ ਵਾਪਸ ਆਇਆ ਹਾਂ ਗੱਡੀ ਦੇਖ ਕੇ ਸਾਰੇ ਲੋਕ ਖੜੇ ਸੀਗੇ ਮੈਂ ਪਹਿਲਾਂ ਕਿਹਾ ਮੈਨੇਜਰ ਪਾਣੀ ਪੂਣੀ ਛੱਡ ਪਰਿਆ ਆਪਾਂ ਨੂੰ ਕੀ ਲੋੜ ਸਵਿਫਟ ਗੱਡੀ ਸੀ ਮੁੰਡਾ ਸੀਗਾ ਉਹਦੇ ਵਿੱਚ ਰਾਤ ਨੂੰ ਉਹਨਾਂ ਤੋਂ ਗੱਡੀ ਵੱਜੀ ਹੋਣੀ ਕਿਤੇ ਮੰਨ ਲਓ ਭੱਠੇ ਕੋਲ ਵਿੱਚੇ ਹੀ ਮੁੰਡਾ ਸੁਆਹ ਹੋ ਗਿਆ ਬਿੱਚੇ ਮੁੰਡਾ ਸੜਕੇ ਸਵਾਹ ਹੋ ਗਿਆ ਪਹਿਲਾਂ ਮੈਂ ਰੁਕਿਆ ਫਿਰ ਮੈਂ ਕਿਹਾ ਨਹੀਂ ਯਾਰ ਮੈਂ ਕੱਲ ਹਜੇ ਕਿਹਾ ਮੈਂ ਨਹੀਂ ਪਾਣੀਗੀ ਫਿਰ ਮੈਂ ਚਾਰ ਮੇਰੀ ਜਮੀਰ ਨਹੀਂ ਮੰਨੀ ਮੈਂ 4 ਕਿਲੋਮੀਟਰ ਤੋਂ ਵਾਪਸ ਆਇਆ ਮੇਰੇ ਨਾਲ ਗੋਪੀ ਹੁੰਦਾ ਨੇ ਪਹਿਲਾਂ ਕਿਹਾ ਕਰਨਾ ਤੂੰ ਆ ਚੀਜ਼ਾਂ ਛੱਡ ਨਹੀਂ ਸਕਦਾ ਮੈਨੂੰ ਪਤਾ ਤੇਰੇ ਨਾਲ ਦਾ ਔਰ ਜਿੰਨਾ ਜਿੰਨਾ ਨਾਲ ਸਾਡੀ ਆਈਡੀ ਹੈ ਸਭ ਤੋਂ ਪੁਰਾਣੀ ਹੈ ਪੁਰਾਣੀਆਂ ਕਦੀ ਨਾ ਕੋਈ ਛੱਡਿਆ ਅਜੇ ਤੱਕ ਬੰਦਾ ਕੋਈ ਨਾ ਲਖਾ ਕੇ ਕੋਈ ਬਹਿ ਕੇ ਕਹਿ ਕੇ ਦੇ ਦੇ ਵੀ ਇੱਕ ਕ ਵੀ ਬੰਦਾ ਹਰਾਮਪਣਾ ਕਿਸੇ ਨਾ ਕੀਤਾ ਹੋਵੇ ਕਿਸ ਦੇ ਪੈਸੇ ਖਾਦੇ ਹੋਣ ਜਿੰਨੇ ਜੋਗੇ ਹੈਗੇ ਆਪਣਾ ਕੰਮ ਕਰਦੇ ਆ ਪੱਕੇ ਦਾ ਕੰਮ ਕਰਦਾ ਜਿੰਨੇ ਕੁ ਵੀ ਹੈਗੇ ਜਿੰਨੀ ਕੁ ਕਾਤ ਆ ਮੇਰੀ ਪਾਗਲਾ ਨੂੰ ਸਾਡਾ ਗੁਰੂ ਘਰ ਹੀ ਦਿਖਦਾ ਗੁਰੂ ਸਾਹਿਬ ਗੁਰੂ ਸਾਹਿਬ ਦੇ ਅੰਗ ਹੀ ਦੇਖਦੇ ਗੁਰਦੁਆਰਾ ਹੀ ਦਿਖਦਾ ਕੰਮ ਲੱਗੇ ਸ਼ੋਰ ਜੀ ਮੈਂ ਗੱਲ ਸਮਝਦਾ ਵੀ ਨਵੇਂ ਦੁਕਾਨਦਾਰ ਸਾਡੇ ਵਰਗੇ ਵਾਂਗੂ ਵੀਡੀਓ ਪਾਉਣ ਲੱਗੇ ਤੁਹਾਡਾ ਬਹੁਤ ਧੰਨਵਾਦ ਮੈਨੂੰ ਖੁਸ਼ੀ ਹੁੰਦੀ ਹੈ ਵੀ ਜਿਹ ਕੋਈ ਚਲੋ ਮਾਰਨੇ ਮੈਨੂੰ ਟੈਲੈਂਟ ਬਖਸ਼ਿਆ ਵੀ ਵੀਡੀਓ ਪਾ ਕੇ ਸਮਾਨ ਵੇਚਣ ਦਾ ਵੱਡੀਆਂ ਵੱਡੀਆਂ ਕੰਪਨੀਆਂ ਆ ਕੇ ਸਾਡਾ ਸਮਾਨ ਵੇਚਦੀਆਂ ਨੇ ਸਾਡਾ ਸਾਡੇ ਤੋਂ ਆਫਲਾਈਨ ਲੈਂਦੀਆਂ ਨੇ ਜਿਵੇਂ ਫਲਿੱਪਕਾਰਟ ਵਰਗੀਆਂ ਕੰਪਨੀਆਂ ਉਹਨੂੰ ਆਨਲਾਈਨ ਆਪਣੇ ਐਡਵਰਟਾਈਜ਼ ਕਰਾ ਕੇ ਵੇਚ ਜਾਂਦੀਆਂ ਨੇ 200 ਰੁਪਏ ਦਾ ਪਜਾਮਾ ਲੈ ਕੇ 4.5 400 ਰੁਪਏ ਸਾਡਾ ਪੰਜਾਬੀਆਂ ਨੂੰ ਹੀ ਵੇਚਿਆ ਜਾਂਦਾ ਕਿਉਂ ਨਾ ਤੁਸੀਂ ਆਪ ਵੀਡੀਓ ਬਣਾਓ ਯਾਰ ਮੈਂ ਦੁਕਾਨਦਾਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਕਿਉਂ ਨਾ ਤੁਸੀਂ ਆਪ ਵੀਡੀਓ ਬਣਾਓ ਉਸੀ 200 ਰੁਪਏ ਦਾ ਖਰੀਦ ਕੇ 280-80 ਰੁਪਏ ਦਾ ਵੇਚ ਦੋ बोल ਕੇ ਵੀਡੀਓ ਪਾਓ ਜਦੋਂ ਕੋਈ ਦੁਕਾਨ ਤੇ ਗਾਹ ਕਾਉਂਦਾ ਉਦੋਂ ਵੀ ਤਾਂ ਆਪਾਂ ਆਪਣੀ ਜ਼ੁਬਾਨ ਨਾਲ ਹੀ ਗੱਲ ਕਰਦੇ ਆਂ ਉਦੋਂ ਵੀ ਆਪਾਂ ਆਪਣੇ ਵੀ ਉਹਨਾਂ ਦਾ મતલਬ ਆਪਾਂ ਗੱਲਬਾਤ ਹੀ ਕਰਦੇ ਆ ਨਾ ਮੂੰਹ ਨਾਲ ਹੀ ਬੋਲ ਕੇ ਉਹੀ ਤੁਸੀਂ ਵੀਡੀਓ ਤੇ ਪਾਓ ਉਹੀ ਪੈਸੇ ਆਪਣੇ ਪੰਜਾਬੀਆਂ ਕੋਲ ਬਚਣਗੇ ਮੈਂ ਤਾਂ ਇਹ ਗੱਲ ਕਹਿੰਨਾ ਕੰਪਨੀਆਂ ਨੂੰ ਬਾਹਰ ਲਿਆਂ ਨੂੰ ਪਲੇਟਫਾਰਮ ਤੇ ਜਾ ਕੇ ਸਮਾਨ ਵੇਚਣ ਦਾ ਕੋਈ ਫਾਇਦਾ ਨਹੀਂ ਹੈਗਾ ਕੋਈ ਫਾਇਦਾ ਨਹੀਂ ਹੈਗਾ ਮੈਂ ਬਾਰ ਬਾਰ ਇਹ ਗੱਲ ਕਹਿਣਾ ਠੀਕ ਹੈ ਜਿਹੜੇ ਵੀ ਦੁਕਾਨਦਾਰ ਨੇ ਉਹ ਆਪਣਾ ਸਮਾਨ ਆਪ ਵੇਚਣ ਥੋੜੀ ਜੀ ਸਿਸਟਮ ਰੱਖਣ ਮੈਂ ਇਹੀ ਗੱਲ ਕਵਰ ਅਪ ਕਰਨੀ ਚਾਹੁੰਦਾ ਵੀ ਅਸੀਂ ਵੀ ਇਦਾਂ ਹੀ ਇੱਕ ਮਹੀਨੇ ਪਹਿਲਾਂ ਪੁਲਿਸ ਨੂੰ ਬੰਦਾ ਫੜਾਇਆ ਪੁਲਿਸ ਨੇ ਸਾਡੇ ਤੇ ਹੀ ਪਰਚਾ ਕੀਤਾ ਸਾਡੇ ਤੇ ਹੀ ਪਰਚਾ ਕੀਤਾ ਮੈਂ ਥੋਮਸ ਨੂੰ ਵਧੀਆ ਨਹੀਂ ਮੰਨਦਾ ਥੋਮਸ ਨਾਲ ਮੇਰੀ ਚਲੋ ਚੱਲਦੀ ਵੀ ਤੁਹਾਨੂੰ ਵੀ ਪਤਾ ਪਰ ਥੋਮਸ ਨੇ ਨਾ ਇੱਕ ਗੱਲ ਬੜੀ ਵਧੀਆ ਕਹੀ ਸੀ ਅੱਜ ਤੋਂ ਹਫਤਾ ਕ ਪਹਿਲਾਂ ਉਹ ਕਹਿੰਦਾ ਇਹ ਪੰਜਾਬ ਚ ਹੀ ਬੇਦਬੀਆਂ ਕਿਉਂ ਹੁੰਦੀਆਂ ਨੇ ਬਾਹਰਲੇ ਏਰੀਆ ਚ ਕਿਉਂ ਨਹੀਂ ਹੁੰਦੀਆਂ ਬੇਦਬੀਆਂ ਕਹਿੰਦਾ ਪੰਜਾਬ ਚ ਕਿਉਂ ਹੁੰਦੀਆਂ ਸੋਚਣ ਦਾ ਵਿਸ਼ਾ ਵੈ ਪੰਜਾਬ ਚ ਹੀ ਕਿਉਂ ਬੇਦਬੀਆਂ ਹੁੰਦੀਆਂ ਨੇ ਗੁਰੂ ਘਰਾਂ ਦੀਆਂ ਠੀਕ ਹੈ ਭਾਈ ਮੈਂ ਤਾਂ ਇਹ ਗੱਲ ਕਹਿਣਾ ਧੰਨਵਾਦ ਤੁਹਾਡਾ ਪੀਜਨ ਕਲੱਬ ਵਾਲੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੋ ਕੀਤਾ ਉਹਨੇ ਵਧੀਆ ਕੀਤਾ ਸਾਨੂੰ ਵੀ ਆਈ ਕੁਝ ਕਰਨਾ ਚਾਹੀਦਾ ਸੀ ਮੈਂ ਤਾਂ ਇਹ ਗੱਲ ਕਹਿਣਾ ਸਾਨੂੰ ਉਹਨੂੰ ਝੋਟਿਆਂ ਵਾਂਗੂ ਬਿਨਾਂ ਕਿਸੇ ਝਰੀਟ ਪਾਇ ਥਾਣੇ ਨੂੰ ਦਿੱਤਾ ਉਹਨਾਂ ਨੇ ਤਾਂ ਵੀ ਸਾਡੇ ਤੇ 19 ਤਰੀਕ 19 ਦਿਨਾਂ ਬਾਅਦ ਯਾਦ ਆਈ ਇਹਨਾਂ ਨੇ ਬਦਮਾਸ਼ੀ ਕੀਤੀ ਹੈ 19 ਦਿਨਾਂ ਬਾਅਦ ਹੁਣ ਤਾਂ ਐਵੇਂ ਜਿੰਦਗੀ ਨਿਕਲਨੀ ਹੈ ਮੈਂ ਤਾਂ ਸੋਚਿਆ ਵੀ ਅੱਜ ਕੀ ਗੱਲ ਕੀ ਅੱਜ ਕੀ ਪਰ ਤੁਹਾਨੂੰ ਨਾਲ ਇੱਕ ਵਾਅਦਾ ਕਰਦਾ ਕਦੀ ਵੀ ਆਪਾਂ ਕਿਸੇ ਨਾਲ ਧੋਖੇ ਦੇੜੀ ਨਹੀਂ ਕਰਾਂਗੇ ਕੋਈ ਵੀ ਕਦੀ ਮੇਰੇ ਤੇ ਨਸ਼ੇ ਦਾ ਪਰਚਾ ਨਹੀਂ ਹੋਊਗਾ ਕੰਨ ਨਾ ਸਾ ਵਿਚੰਦਾ ਪਰਚਾ ਨਹੀਂ ਹੋਊਗਾ ਕਦੀ ਵੀ ਮੇਰੇ ਤਾਂ ਕਿਸੇ ਨਾਲ ਧੋਖਾਧੜੀ ਕਰਨ ਦਾ ਪਰਚਾ ਨਹੀਂ ਹੋਊਗਾ ਮੈਂ ਆਪਣੀ ਜ਼ਿੰਦਗੀ ਦੁਆਰਾ ਜ਼ੀਰੋ ਤੋਂ ਲਿਆਉਣ ਨੂੰ ਮਨਜ਼ੂਰ ਕਰੂੰਗਾ ਪਰ ਕਿਸੇ ਨਾ ਹਰਾਮ ਦਾ ਪੈਸਾ ਨਹੀਂ ਕਾਊਂਗਾ ਇੱਕ ਵੀ ਬੰਦੇ ਨਾਲ ਧੋਖੇਦੜੀ ਨਹੀਂ ਮੈਂ ਕਰੂੰਗਾ ਕਦੀ ਸਾਸੀਕਰ ਮਿਲ ਕੇ ਹਮ ਪੰਜਾਬ ਕੋ ਰੰਗਲਾ ਪੰਜਾਬ ਬਣਾਏਗੇ ਔਰ ਬਿਜਲੀ ਕੇ ਮਾਮਲੇ ਮੈਂ ਪੰਜਾਬ ਕੋ ਸਰਪਲਸ ਬਣਾਏਗੇ 24 ਘੰਟੇ ਬਿਜਲੀ ਰਹਿੰਦੀ ਹੈ ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ ਇਹ ਗਰੀਬਾਂ ਦਾ ਜਉਣ ਦਾ ਸਤਾਰ ਜਿਹੜਾ ਜੀਵਨ ਨੂੰ ਚਪ ਪੱਦਰ ਦਾ ਕਿਵੇਂ ਚੱਕ ਸਕਦੇ ਆ ਤੇ ਸਾਡੀਆਂ ਪ੍ਰਾਇੋਰਟੀਜ਼ ਨੇ ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦੇਵਾਂਗਾ